ਸ਼ਿਮਰ ਪਸ਼ਮੀਨਾ ਆਪਣੇ ਕੋਲ ਆ ਚੁੱਕਿਆ ਜੀ। ਡਿਜ਼ਾਈਨ ਦੇਖ ਲਓ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਨੇ, ਤੁਹਾਨੂੰ ਆਪਾਂ ਖੋਲ੍ਹ ਕੇ ਵੀ ਚੈੱਕ ਕਰਾਉਣੇ ਹੈਗੇ। ਸ਼ਿਮਰ ਪਸ਼ਮੀਨਾ ਜੀ, ਜਿਹੜਾ ਤੁਸੀਂ ਮਾਰਕੀਟ ਦੇ ਵਿੱਚ ਇਹ 1200 ਤੋਂ ਲੈ ਕੇ 1500 ਦਾ ਸੇਲ ਕਰਦੇ ਹੋਏ ਲੈਂਦੇ ਹੋਗੇ, ਉਹ ਚੀਜ਼ ਆਈ ਹੈ ਪਿਓਰ ਸ਼ਿਮਰ ਪਸ਼ਮੀਨਾ ਜੀ। ਲਓ ਚੈੱਕ ਕਰੋ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਨੇ ਜੀ, ਚਮਕ ਹੁੰਦੀ ਇਹਦੇ ਵਿੱਚ। ਆ ਲਓ, ਪਿਓਰ ਸ਼ਿਮਰ ਪਸ਼ਮੀਨਾ ਜੀ, ਇਹ 1200 ਤੋਂ ਲੈ ਕੇ 1500 ਦਾ ਇਹ ਸੂਟ ਮਾਰਕੀਟ 'ਚ ਸੇਲ ਹੁੰਦਾ ਜੀ। ਆਪਾਂ ਤੁਹਾਨੂੰ ਆਫਰ ਦੇ ਵਿੱਚ ਦੇ ਰਹੇ ਹਾਂ 750 ਦਾ ਜੀ। ਲਓ ਜੀ, ਜਿਹੜਾ ਵੀ ਤੁਹਾਨੂੰ ਕਲਰ ਕੋਈ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲਓ, WhatsApp order ਕਰੋ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਸ਼ਿਮਰ ਪਸ਼ਮੀਨਾ। ਲਓ ਜੀ, ਤੀਜਾ ਕਲਰ ਇਹ ਆ ਗਿਆ ਜੀ। ਜਿਹੜਾ ਵੀ ਤੁਹਾਨੂੰ ਕੋਈ ਕਲਰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲਓ, WhatsApp order ਕਰੋ ਜੀ। 1200 ਲੈ ਕੇ 1500 ਦਾ ਸੇਲ ਹੁੰਦਾ, ਤੁਹਾਨੂੰ ਆਪਾਂ ਆਫਰ ਦੇ ਵਿੱਚ ਦੇ ਰਹੇ ਹਾਂ ਜੀ 750 ਜੀ। ਲਓ ਜੀ, ਚੈੱਕ ਕਰੀ ਚੱਲੋ, ਸਕਰੀਨਸ਼ਾਟ ਲਓ, WhatsApp order ਕਰੋ। 750 ਦੇ ਵਿੱਚ ਸ਼ਿਮਰ ਪਸ਼ਮੀਨਾ ਜੀ। ਲਓ, ਦੁਕਾਨ ਤੇ ਵੀ ਆ ਕੇ ਲੈ ਸਕਦੇ ਹੋ, ਅਲੀਸ਼ੇਰ ਵਾਲੇ ਕੱਪੜੇ ਦੀ ਮਸ਼ਹੂਰ ਦੁਕਾਨ, ਥਾਣਾ ਰੋਡ, ਭੀਖੀ ਜੀ। ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ। ਲਾਸਟ ਹੈਗਾ ਇਹਦੇ ਵਿੱਚ ਹੀ ਮੈਚਿੰਗ ਆ ਜੀ, ਬਲੈਕ ਦੇ ਵਿੱਚ ਆ ਜੀ ਮੈਚਿੰਗ ਆ ਇਹ, 750 ਚ ਦੇਵਾਂਗੇ। ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣੇ ਹੋਏ ਨੇ। ਇਹਦੀ ਬਾਟਮ ਆ, ਸ਼ੈਡੋ ਪ੍ਰਿੰਟ ਬਣਿਆ ਬਾਟਮ ਦੇ ਵਿੱਚ, ਚਮਕ ਦੇਖੋ ਕਿੰਨੀ ਹੈ ਜੀ ਕੱਪੜੇ 'ਚ। ਸ਼ਿਮਰ ਪਸ਼ਮੀਨਾ 750 ਸੇਲ ਲੱਗੀ ਹੋਈ ਜੀ।